ਜਿਲਾ ਸਿਹਤ ਆਫੀਸਰ ਵੱਲੋਂ ਚੌਹਾਲ ਰੋਡ ਤੇ ਬਣੇ ਹੋਟਲ ਫੋਰਚੂਨ ਦੀ ਕੀਤੀ ਗਈ ਚੈਕਿੰਗ। ਪੰਜਾਬ ਸਰਕਾਰ ਵੱਲੋਂ ਭੇਜੀ ਗਈ ਰਵੀ ਐਨਰਜੀ ਕੰਪਨੀ ਦੇ ਮੁਲਾਜ਼ਮ ਵੀ ਮੌਕੇ ਤੇ ਰਹੇ ਮੌਜੂਦ। ਦੱਸੀਏ ਕਿ ਜਿਲਾ ਸਿਹਤ ਆਫੀਸਰ ਡਾਕਟਰ ਲਖਬੀਰ ਸਿੰਘ ਦੀ ਅਗਵਾਈ ਵਿੱਚ ਚੌਹਾਲ ਰੋਡ ਤੇ ਬਣੇ ਹੋਟਲ ਫੋਰਚੂਨ ਦਾ ਨਿਰੀਖਣ ਕੀਤਾ ਗਿਆ। ਇਸ ਦੌਰਾਨ ਟੀਮ ਵੱਲੋਂ ਹੋਟਲ ਦੀ ਸਾਫ਼ ਸਫਾਈ, ਖਾਣ ਪੀਣ ਵਾਲੀਆਂ ਵਸਤੂਆਂ ਦਾ ਪੱਧਰ, ਖਾਣਾ ਬਣਾਉਣ ਵਾਲੀ ਰਸੋਈ ਤੇ ਫੂਡ ਡੰਪਿੰਗ ਅਤੇ ਫੂਡ ਲਾਇਸੈਂਸ ਚੈੱਕ ਕੀਤੇ ਗਏ। ਇਸ ਦੌਰਾਨ ਹੋਟਲ ਦੇ ਸਟਾਫ ਨੂੰ ਫੂਡ ਸੇਫਟੀ ਦੇ ਐਕਟ ਬਾਰੇ ਵੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ ਜਿਲਾ ਸਿਹਤ ਆਫੀਸਰ ਡਾਕਟਰ ਲਖਵੀਰ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਵੱਲੋਂ ਇੱਕ ਰਵੀ ਐਨਰਜੀ ਨਾਂ ਦੀ ਕੰਪਨੀ, ਜੋ ਕਿ ਖਾਣ ਪੀਣ ਦੇ ਨਾਲ-ਨਾਲ ਵੱਖ-ਵੱਖ ਸੰਸਥਾਵਾਂ ਦੀ ਚੈਕਿੰਗ ਕਰਨ ਅਤੇ ਉਹਨਾਂ ਨੂੰ ਨੰਬਰਿੰਗ ਦੇਣ ਲਈ ਹਾਇਰ ਕੀਤੀ ਗਈ ਹੈ। ਇਸ ਦੇ ਤਹਿਤ ਉਹਨਾਂ ਦੇ ਵੱਲੋਂ ਚੌਹਾਲ ਰੋਡ ਤੇ ਬਣੇ ਹੋਟਲ ਫੋਰਚੂਨ ਦੀ ਵੱਖ-ਵੱਖ ਪਹਿਲੂਆਂ ਤੋਂ ਚੈਕਿੰਗ ਕੀਤੀ ਗਈ। ਇਸ ਦੌਰਾਨ ਉਹਨਾਂ ਦੇ ਵੱਲੋਂ hygienic, high research, food licence, ਸਾਫ਼ ਸਫਾਈ, ਖਾਣ ਪੀਣ ਦਾ ਮਿਆਰ, ਰਸੋਈ ਅਤੇ ਹੋਟਲ ਨਾਲ ਜੁੜੀਆਂ ਹੋਰ ਸੁਵਿਧਾਵਾਂ ਬਾਰੇ ਵੀ ਨਿਰੀਖਣ ਕੀਤਾ ਗਿਆ। ਇਸ ਟੀਮ ਵੱਲੋਂ ਹੋਟਲ ਦੇ ਵੱਖ-ਵੱਖ ਪਹਿਲੂਆਂ ਤੇ ਜਾਂਚ ਕਰਕੇ ਕੰਪਨੀ ਨੂੰ ਭੇਜਿਆ ਜਾਂਦਾ ਹੈ ਤੇ ਫਿਰ ਹੋਟਲ ਨੂੰ ਸਟਾਰ ਦਿੱਤੇ ਜਾਂਦੇ ਨੇ। ਇਸ ਮੌਕੇ ਤੇ ਫੂਡ ਟੀਮ ਵੱਲੋਂ ਆਪਣੀ ਸੰਤੁਸ਼ਟੀ ਪ੍ਰਗਟਾਈ ਗਈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਅੱਜ ਇਸ ਹੋਟਲ ਦੀ ਖਾਣ ਪੀਣ ਦੀਆਂ ਵਸਤਾਂ ਦਾ ਮਿਆਰ ਹੈ, ਇਸ ਨੂੰ ਇਸੇ ਤਰ੍ਹਾਂ ਕਾਇਮ ਰੱਖਣਾ ਚਾਹੀਦਾ ਹੈ।
ਜਿਹੜਾ ਹੋਟਲ ਹੈ 5 ਸਟਾਰ, ਸ਼ਹਿਰ ਨੂੰ, ਇਲਾਕੇ ਨੂੰ ਇੱਕ ਬੜਾ ਵੱਡਾ ਗਿਫਟ ਹੈ ਜਿੱਥੇ ਆਏ। ਪਰ ਸਾਡਾ ਜਿਹੜਾ ਭਾਵੇਂ ਕੋਈ 5 ਸਟਾਰ ਹੈ, ਭਾਵੇਂ ਕੋਈ ਕਿੱਡਾ ਵੀ ਰੈਂਕ ਹੈ ਉਹਦਾ ਆਪਣੀ ਚੇਨ ਵਿੱਚ, ਅਸੀਂ ਉਹਦੀ ਫੂਡ ਸੇਫਟੀ ਦੇ ਜਿਹੜੇ ਪੈਰਾਮੀਟਰ ਆ ਉਹਦੇ ਤੇ ਪੂਰਾ ਪਰਖਦੇ ਆ, ਪੂਰਾ ਦੇਖਦੇ ਹਾਂ ਵੀ ਖਰਾ ਉਤਰਦਾ ਹੈ। ਉਹਦੇ ਤਹਿਤ ਜਿਹੜਾ ਸਾਡਾ ਹਾਈ ਰਿਸਕ ਆਡਿਟ ਹੈ ਤੇ ਜਿਹੜਾ ਨਾਲ ਹਾਈਜੀਨ ਰੇਟਿੰਗ ਹੈ, ਉਹ ਅੱਜ ਅਸੀਂ ਕਰਾਉਣ ਲਈ ਆਏ ਆ ਰਵੀ ਐਨਰਜੀ ਨੂੰ, ਜਿਵੇਂ ਜਿਹੜੀ ਸੈਂਟਰ ਗਵਰਨਮੈਂਟ ਨੇ ਹਾਇਰ ਕੀਤਾ। ਸੋ ਅੱਜ ਇਹਨਾਂ ਦੇ ਸਾਰੇ ਕਿਚਨ, ਐਵਰੀਥਿੰਗ ਜਿਹੜੀ ਦੇਖਿਆ ਗਿਆ ਤੇ ਜਿੱਥੇ ਅੱਛਾ ਕੰਮ ਲੱਗਾ, ਵਧੀਆ ਲੱਗਾ, ਉਹ ਦੇਖਿਆ ਗਿਆ। ਔਰ ਉਹਦੇ ਤੋਂ ਬਾਅਦ ਜਿਹੜਾ ਇਹਨਾਂ ਨੂੰ ਇੱਕ ਜਿੱਦਾਂ ਹਾਈਜੀਨ, ਜਿਹੜਾ ਹਾਈਜੀਨ ਰੇਟਿੰਗ ਦੇ ਵਿੱਚ ਆ, ਅਗਰ 5 ਸਟਾਰ ਆਉਂਦੇ ਆ ਤੇ ਇਹਨਾਂ ਨੂੰ ਸਮਾਈਲੀ ਵਾਲਾ ਸਰਟੀਫਿਕੇਟ ਫੂਡ ਸੇਫਟੀ ਵਾਲੇ ਵੱਲੋਂ ਦਿੱਤਾ ਜਾਏਗਾ ਤੇ ਉਹ ਮਾਣ ਵਾਲੀ ਗੱਲ ਹੋਣੀ ਆ। ਔਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿੱਥੇ ਅਸੀਂ ਹਰ ਜਗ੍ਹਾ ਜਾਂਦੇ ਆ, ਸਾਡੀ ਹਰਗਿਜ਼ ਇੱਛਾ ਨਹੀਂ ਹੁੰਦੀ ਵੀ ਅਸੀਂ ਜਾਈਏ, ਸਾਨੂੰ ਕੋਈ ਗੰਦਾ ਜਾਂ ਬਹੁਤ ਪੂਅਰ ਕੁਆਲਿਟੀ ਦਾ ਸਟੈਂਡਰਡ ਕਿਚਨ ਦਾ ਜਾਂ ਫੂਡ ਦਾ ਮਿਲੇ। ਅਸੀਂ ਚਾਹੁੰਦੇ ਆ ਮਿਆਰੀ ਮਿਲੇ ਔਰ ਸਾਡਾ ਮਨ ਖੁਸ਼ ਹੁੰਦਾ ਫੂਡ ਸੇਫਟੀ ਵਾਲਿਆਂ ਦਾ ਵੀ, ਕਿਉਂਕਿ ਅਲਟੀਮੇਟਲੀ ਸਾਡਾ ਗੋਲ ਤਾਂ ਇਹੀ ਹੈ ਨਾ ਵੀ ਜਿਹੜਾ ਮਿਆਰ ਆ, ਸਟੈਂਡਰਡ ਤੇ ਸੇਫ ਜਿਹੜਾ ਉਹ ਫੂਡ ਲੋਕਾਂ ਨੂੰ ਮਿਲੇ। ਬਹੁਤ ਧੰਨਵਾਦੀ ਹਾਂ ਅੱਜ ਦੇ ਗਗਨ ਜੀ ਮੇਰੇ ਨਾਲ ਖੜੇ ਆ, ਮੈਨੇਜਰ ਇੱਥੇ ਦੇ ਵੀ, ਹੋਰ ਸਾਰਾ ਸਟਾਫ ਆ ਜਿਨ੍ਹਾਂ ਨੇ ਬੜਾ ਸਹਿਯੋਗ ਕੀਤਾ ਔਰ ਅੱਛਾ ਲੱਗਾ ਕੰਮ, ਬਹੁਤ ਸੋਹਣਾ ਲੱਗਾ। ਜਿੱਥੇ ਜਿੱਥੇ ਖਰਾ ਕਰਦੇ ਆ, ਅਸੀਂ ਐਪਰੀਸ਼ੀਏਟ ਕਰਦੇ ਆ ਜਿਹਨੂੰ ਅੱਛਾ ਕੰਮ ਕਰਦੇ ਆ ਔਰ ਨਾਲ ਦੇ ਨਾਲ ਇਹ ਜ਼ਰੂਰ ਕਹਿ ਕੇ ਜਾਂਦੇ ਵੀ ਇਸ ਮਿਆਰ ਨੂੰ ਯਾਰ ਕਾਇਮ ਵੀ ਰੱਖਿਓ, ਇਹ ਨਾ ਹੋਵੇ ਵੀ ਢਿੱਲੇ ਮੱਠੇ ਪੈ ਜਿਓ, ਇਹਨੂੰ ਕਾਇਮ ਰੱਖਿਓ ਤੇ ਕਦੀ ਕਿਸੇ ਚੀਜ਼ ਦਾ ਅਭਿਮਾਨ ਵੀ ਨਹੀਂ ਹੋਣਾ ਚਾਹੀਦਾ ਵੀ ਅਸੀਂ ਬਹੁਤ ਚੰਗਾ ਕਰਦੇ ਆ, ਉਹਨੂੰ ਕਾਇਮ ਰੱਖਣਾ ਬੜਾ ਜ਼ਰੂਰੀ।
ਸਰ, ਜਿਹੜੇ ਤੁਸੀਂ ਕਿਚਨ ਚੈੱਕ ਕੀਤੀ ਇਹਨਾਂ ਦੀ, ਹੋਰ ਕੁਝ ਜਿਹੜਾ ਸਿਸਟਮ ਦੇਖਿਆ, ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਅੱਛਾ ਲੱਗਾ, ਬੜਾ ਅੱਛਾ ਲੱਗਾ। ਜਿੱਦਾਂ ਮਾੜੀ ਮੋਟੀ ਜੇ ਕਿਤੇ ਤਰੁੱਟੀ ਹੋ ਵੀ ਜਾਂਦੀ ਆ, ਮੈਨੂੰ ਲੱਗਦਾ ਵੀ ਮਾੜੀ ਮੋਟੀ ਤਾਂ ਕਿਤੇ ਗਲਤੀ ਹੋ ਵੀ ਜਾਂਦੀ ਹੈ, ਉਹ ਜਿੱਥੇ ਕਿਤੇ ਲੱਗੀ ਆ, ਸਾਡੀ ਫੂਡ ਸੇਫਟੀ ਦੇ ਜਿਹੜੇ ਰਵੀ ਐਨਰਜੀ ਵੱਲੋਂ ਆਏ ਆ, ਉਹਨਾਂ ਨੇ ਪੂਰਾ ਰਿਕਾਰਡ ਕੀਪਿੰਗ ਇੱਥੇ ਦਾ ਸਟਾਫ ਦਾ, ਮੈਡੀਕਲ, ਪਾਣੀ, ਵਾਟਰ ਸੈਂਪਲ, ਜਿੰਨੇ ਪੈਰਾਮੀਟਰ ਹੈ ਉਹ ਸਾਰੇ ਹੀ ਚੈੱਕ ਕੀਤੇ ਆ ਔਰ ਸਾਰਾ ਜਿਹੜਾ ਚੈੱਕ ਕੀਤਾ ਉਹ ਅੱਛਾ ਲੱਗਾ। ਔਰ ਜਿੱਥੇ ਕੋਈ ਤਰੁੱਟੀ ਛੋਟੀ ਮੋਟੀ ਲੱਗੀ, ਉਹ ਇਹਨਾਂ ਨੂੰ ਗਾਈਡ ਕਰ ਦਿੱਤਾ। ਕੁੱਲ ਮਿਲਾ ਕੇ ਇਹਨਾਂ ਨੂੰ ਅਸੀਂ ਕੋਸ਼ਿਸ਼ ਚਾਹਾਂਗੇ, ਵਿਸ਼ ਕਰਦੇ ਵੀ ਇਹਨਾਂ ਨੂੰ 5 ਸਟਾਰ ਮਿਲਣ ਔਰ ਇਹਨਾਂ ਦੇ ਜਿਹੜਾ ਹਾਈ ਰਿਸਕ ਆਡਿਟ ਆ, ਉਹਦਾ ਵੀ ਇਹਨਾਂ ਨੂੰ ਬੜਾ ਐਡਵਾਂਟੇਜ ਮਿਲੇ। Thank you, ਸ਼ੁਕਰੀਆ।
जी, आज आपका जो चेकिंग किया डीएचओ साहब ने, क्या?
ਅੱਜ ਚੈਕਿੰਗ ਦੇ ਵਿੱਚ ਸਾਨੂੰ ਬਹੁਤ ਫਾਇਦਾ ਮਿਲਿਆ ਇਸ ਦੇ ਨਾਲ, ਜਿਵੇਂ ਕਿ ਅਸੀਂ ਆਪਣੀ ਡਾਕੂਮੈਂਟੇਸ਼ਨ ਜੋ ਫੋਲੋ ਕਰ ਰਹੇ ਹਾਂ, ਉਹਦੇ ਵਿੱਚ ਡਾਕਟਰ ਸਾਹਿਬ ਨੇ ਸਾਰੀ ਉਹਦੀ ਚੈਕਿੰਗ ਕੀਤੀ ਹੈ, ਸਾਰੇ ਪੇਪਰਸ ਚੈੱਕ ਕੀਤੇ ਨੇ, ਸਾਰੇ ਹੀ ਪਰਸਨਲ ਵਿਜ਼ਿਟ ਕੀਤੀ ਹੈ ਕਿਚਨ ਦੇ ਵਿੱਚ, ਤੇ ਉਹਨਾਂ ਨੇ ਸਾਨੂੰ ਗਾਈਡ ਵੀ ਕੀਤਾ ਬਹੁਤ ਚੀਜ਼ਾਂ ਨੂੰ, ਜਿਹਦੇ ਨਾਲ ਸਾਨੂੰ ਬਹੁਤ ਫਾਇਦਾ ਵੀ ਹੋਇਆ। ਤੇ ਇਸ ਵਿਜ਼ਿਟ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਤੇ ਜਿਹਦੇ ਨਾਲ ਸਾਨੂੰ ਆਪਣੇ ਆਪ ਨੂੰ ਵੀ ਪਤਾ ਲੱਗਿਆ ਵੀ ਅਸੀਂ ਇੱਕ ਵਧੀਆ ਕੰਮ ਕਰ ਰਹੇ ਹਾਂ ਤੇ ਸਾਡੀ ਕੋਈ ਐਸੇ ਵਿੱਚ ਕਮੀ ਹੈ ਨਹੀਂ। ਤੇ ਜੋ ਉਹਨਾਂ ਨੇ ਸਾਨੂੰ ਗਾਈਡ ਕੀਤਾ ਤੇ ਉਹਨੂੰ ਅਸੀਂ ਪੂਰਾ ਪ੍ਰੋਮਿਸ ਕਰਦੇ ਹਾਂ ਵੀ ਉਹਨੂੰ ਅਸੀਂ ਫੋਲੋ ਵੀ ਕਰੀਏ ਅੱਗੇ ਤੇ ਮੇਕ ਸ਼ੋਰ ਕਰੀਏ ਕਿ ਆਪਣੇ ਕਸਟਮਰ ਨੂੰ ਵਧੀਆ ਸਰਵਿਸ ਦਈਏ ਉਹਦੇ ਤੋਂ।
ਹੋਰ ਕੀ ਮਤਲਬ ਡਾਕਟਰ ਕੋਈ ਸਮਾਈਲੀ, ਕੋਈ ਲਾਇਸੈਂਸ ਮਿਲਣਾ ਤੁਹਾਨੂੰ ਜਾਂ ਕੋਈ ਸਰਟੀਫਿਕੇਟ ਮਿਲਣਾ ਸੀ, ਉਹਦੇ ਬਾਰੇ ਕੀ ਉਹ ਕਹਿੰਦੇ?
ਹਾਂਜੀ, ਇਹਦੇ ਵਿੱਚ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਸਾਨੂੰ, ਇਹ ਆਡਿਟ ਦੇ ਬਾਅਦ ਵੀ ਸਾਡੀ ਸਕੋਰਿੰਗ ਹੋਊਗੀ। ਸਕੋਰਿੰਗ ਦੇ ਬਾਅਦ ਵਿੱਚ ਅਗਰ ਅਸੀਂ ਸਾਡੇ ਰੱਬ ਰੱਖੇ ਸੁੱਖ ਵੀ ਵਧੀਆ ਹੋ ਜਾਂਦਾ ਹੈ, ਤਾਂ ਉਹਦੇ ਵਿੱਚ ਫਿਰ ਸਾਨੂੰ 5 ਸਟਾਰ ਮਿਲੂਗਾ ਤੇ 5 ਸਟਾਰ ਦੇ ਨਾਲ ਇੱਕ ਸਮਾਈਲੀ ਮਿਲੂਗੀ, ਜੋ ਕਿ ਅਸੀਂ ਫਰੰਟ ਦੇ ਉੱਪਰ ਲਾਵਾਂਗੇ ਤੇ ਉਹ ਸਾਡੇ ਲਈ ਇੱਕ ਮਾਣ ਦੀ ਗੱਲ ਹੈ ਵੀ ਸ਼ਹਿਰ ਦੇ ਵਿੱਚ ਸਾਨੂੰ ਇੱਕ ਵਧੀਆ ਫੂਡ ਸਰਵਿੰਗ ਦਾ ਤੇ ਕੁਆਲਿਟੀ ਆਫ ਸਰਵਿਸ ਦਾ ਸਾਨੂੰ ਮਿਲੂਗਾ ਜੀ।
ਓਕੇ।